तो सारा भाई राम राम। तो न्यू ब्लॉग में सारा स्वागत है। ब्लॉग भाइयों बहुत दिनों बाद आने लग गया क्योंकि को फोन में भी थोड़े रीजन होगी। फोन थोड़ा आज आपा ਵੱਢਣ ਲਾ ਰਿਹਾ ਕਣਕ, यहाँ ਕਣਕ ਆਪਣੀ ਮਸ਼ੀਨ ਚੱਲਣ ਆ ਰਹੀ ਬਿਨਾਂ।
ਆਪਣੋ
तो तो बने रहे ब्लॉग में भाइयों, तो फुल सपोर्ट करे करो भाइयों।
ਭਈਓ, ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਸਾਰਾ ਕਈ ਕਰ ਦਿਓ ਭਈਓ। ਦੱਬ ਕੇ ਰੱਖਿਆ, ਸਪੋਰਟ ਰੱਖਿਆ ਤਾਰਾ ਭਾਈ, ਕਦੇ ਹੱਲਾ ਕੋਨੀ। ਆਪਾਂ ਫੋਨ ਲੈ ਕੇ ਫੋਨ ਚੇਂਜ ਕਰਨਾ ਹੈ ਤੇ ਵੀ ਬਾਤ ਦੇਖਾ ਆਪਣਾ ਬਲੌਗ ਪਰ ਬਲੌਗ ਹੈ ਕਰਾਂਗਾ ਸਾਗਾ ਕਾਮੇਡੀ ਵੀਡੀਓ ਕਰਾਂਗਾ ਜੀ।
तो ब्लॉग पर ब्लॉग आया करेगा भाइयों। है जी दो दो कंपैना लाग रही है भाई, ट्राली खड़ी। लो जी ਕਣਕ ਜੋਰਾਂ ਸ਼ੋਰਾਂ ਪਰ।
ਉਹ ਦੇਖੋ ਆਪਣਾ ਭਾਈ ਕੀਆਂ ਲਾ ਰਿਹਾ ਕਰਨ, ਕਣਕ ਵੱਢਣ ਆ ਰਿਹਾ, ਕਿਰਪੈਨ ਟੱਪ ਗਈ ਬਿਨ ਕਰ ਤੇ ਭਾਈ ਰਹਿ ਗਿਆ ਦੰਤਾਂ ਜੋ ਗਈ। ਇਹ ਦੇਖੋ, ਇਹ ਸਾਈਡਾਂ ਮੇ ਰਹਿ ਗਿਆ, ਬਾੜਨਾ ਤਾਂ ਪੜਾ ਕੇ ਭਈਓ, ਤੁਹਾਨੂੰ ਪਤਾ ਹੈ। ਬਾਕੀ ਕਿਰਪੈਨ ਆਪਣੀ ਵਾਹ ਚੱਲਣ ਲੱਗ ਰਹੀ, ਦੇਖ ਇਸਕੋ ਬੇਬਿਨਾ ਟਰਾਲਿਆਂ ਖੜੀ, ਬਾਪੂ ਹੋਰ ਖੜਿਆ ਤੇ ਇਹਨਾਂ ਰਵੀ ਬੇਜੀ ਲੱਗ ਰਿਹਾ। ਦੇਖੋ ਤੇ ਵੱਢਣ ਆਪਾਂ ਹੀ ਪਹਾੜੀ ਪਰ ਚੜ ਚੱਲਾਂ ਭਈਓ। ਆਓ ਤੁਹਾਨੂੰ ਸਾਰੇ ਸਾਰਾ ਬਲੌਗ ਬਣਾਵਾਂਗਾ। ਕੋਈ ਨਾ ਭਾਈ ਜੀ, ਤਾਰਾ ਤਾਂ ਕੀ तो ਆ ਦੇਖੋ ਭਈਓ, ਕਮਾਊ ਬੰਦਾ ਕੇ ਕੰਮ ਹੋਇਆ। ਦੇਖੋ ਆਜ ਮੀਆਂ ਦਾ ਘਣੇ ਨਾ ਦੋਗੇ ਫਿਰਤਾ ਰਹਿੰਦਾ। ਆਜ ਦੇਖੋ ਤੇ ਸਾਪਾ ਸੁਪਾ ਗੱਲ ਗਏ। ਕੋਈ ਨਹੀਂ ਲੱਲਾ ਜੀ, ਵਿੱਤੀ ਹੋਰ ਪੜੀ ਹੈ ਬਸ ਰਾਤ ਹੀ ਭਾਈਓ, ਦਿੱਕਤ ਵੀ ਤੇ ਆਪਣੀ ਹੈ। ਅਜੇ ਤਾਈਂ ਤਾਂ ਆਈ ਆਈ ਹੈ, ਜਦੋਂ ਤੂੜੀ ਵਾਲਾ ਚੱਲਾਂਗੇ ਭਾਈਓ ਬਹੁਤ, ਅਜੇ ਤਾਂ ਬਲੌਗ ਹੀ ਬਲੌਗ ਆਣਾ ਆਪਣਾ, ਟੈਨਸ਼ਨ ਨਾ ਲਿਓ। ਭਾਊ ਜਿੰਦਾਬਾਦ ਹੈ।
ਸਪੋਰਟ ਕਰ ਰੱਖਿਆ ਬਸ ਸਪੋਰਟ।
ਸਪੋਰਟ ਕਰਿਆ ਭਾਈਓ, ਫੁੱਲ ਧੱਕ ਗਏ ਜਿੱਤਾ ਸਪੋਰਟ। ਬਾਕੀ ਉਹ ਦੇਖੋ ਤੇ ਕਮਾਊ ਬੰਦਾ ਦਾ ਕੰਮ ਭਾਈਓ। ਬਾਤ ਥੱਬੀ ਚ ਅੱਗੇ ਗਿਰਾਗਾ ਭਾਈਓ, ਦੇਖ ਲਿਆ ਤੇ ਆਪਾਂ ਕਹਿ ਦਿਓ ਸੋ ਕਹਿ ਦਿਓ। ਆ ਗਈ ਕਿਰਪੈਨ ਭਾਈਓ, ਆ ਦੇਖੋ ਆਪਣੀ ਤਾਂ ਕਿਰਪੈਨ ਹੀ ਹੈ और ਜੇਸੀਬੀ ਬੋਲਦੇ ਨਾ ਭਈਓ। ਆ ਗਈ ਆਪਣੀ ਜੇਸੀਬੀ, ਆ ਗਈ ਕਰਤਾਰ ਵਾਲਾਂ ਦੀ ਜੇਸੀਬੀ ਭਈਓ, ਆ ਗਈ ਕਰਤਾਰ ਵਾਲਾਂ ਦੀ ਜੇਸੀਬੀ ਹੈ। ਨਹੀਂ, ਕਰਤਾਰ ਵਾਲਾਂ ਦੀ ਜੇਸੀਬੀ ਹੈ ਨਹੀਂ।
ਭਾਈਓ ਆਪਣਾ ਦੂਸਰੀ ਪੱਖੀ ਵੜ ਗਈ ਹੈ ਕਿਰਪੈਨ ਤੇ ਦੇਖ ਲਿਓ ਬਾ ਪਰਲੀ ਇਹ ਬੜਾ ਦੀ ਆਪਾਂ ਦੇਖ ਲਿਓ ਤੇ ਇਹ ਜ਼ੂਮ ਕਰਕੇ ਦਿਖਾਵਾਂ, ਇਹ ਬਾਪੂ ਖੜੇ ਨੇ। ਆ ਦੇਖੋ ਕਿਰਪੈਨ ਦੂਸਰੀ ਪੱਖੀ ਮਿਲਾ ਗਈ, ਇਹਨਾਂ ਨੂੰ ਗੇੜੋ ਲੈ ਗਈ ਰਵੀ ਭਾਈ ਜੀ ਬੇਰੀਆ। ਤੇ ਬਾਕੀ ਉਹ ਦੇਖੋ ਇੱਥੇ ਵੱਢਣ ਵਾਲੀ ਪੜੀ ਹੈ ਜਿੱਤੇ ਤੋਂ ਬਹੁਤ ਜ਼ਿਆਦਾ ਰੱਬ ਕੀ ਮੇਰਾ ਜਲਦੀ ਜਲਦੀ ਬੜਾ ਦੇ। ਮੈਂ ਰਵੀ ਭਾਈ ਜੀ ਨੂੰ, ਰਵੀ ਭਾਈ ਜੀ ਦੇਖੋ ਕੀਆਂ ਬਾਜਾ ਫਿਰ ਲਾ ਰਿਹਾ ਭਾਈ। ਉਹ ਅੱਜ ਗੱਲਬਾਤ ਹੀ ਕੋਈ ਕਰਿਆ ਕੋਈ ਖੁੱਲ ਗਏ। ਆ ਛੋਰਾ ਕੋ ਸੱਪ ਨੇ ਲੇੜੋ ਹੈ ਇਹ ਕਰਕੇ ਦੇਖ ਲਿਓ ਭਾਈਓ। ਚੱਲਾਂ ਰਵੀ ਭਾਈ ਜੀ ਕਨਾ, ਰਵੀ ਭਾਈ ਜੀ ਸਾਗ ਕਰਾਵਾਂ ਕੋਈ ਗੱਲਬਾਤ। ਤੇ ਭਾਈ ਆਣ ਲੱਗ ਰਿਹਾ ਆਪਣੋ ਤੇ ਉਹ ਦੇਖੋ ਤੇ ਹਾਂ ਸੰਡੀ ਭਾਈ ਜੀ ਕਿਉਂ ਸੰਡੀ ਭਾਈ ਜੀ ਕਰਾ ਆਇਆ ਇਹ ਤੇ ਕੀਆਂ ਹੈਡ ਫੋਨ ਲਗਾ ਕੇ ਤੇ ਆਜ
ਕਣਕ ਵੱਡਾ ਸੱਤਰ ਮਣ ਕਿੱਲੇ ਕੀ ਹੋਣ ਲਾ ਰਹੀ ਹੈ, ਹੈੱਡਫੋਨ ਨਾ ਲਗਾਵਾਂ ਤਾਂ ਹੋਰ ਕੀ ਕਰਾਂ।
ਸੱਤ ਆਏ अब ਬਲੂਟੁੱਥ ਵਾਲਾ ਲੈ ਲਿਓ, ਤਾਰ ਵਾਲਾ ਕੌਣ ਚਲਾ ਹੈ? ਆਈਫੋਨ ਲੈਣਾ ਹੈ ਕਿ? ਚੱਲ ਚੰਗੀ ਬਾਤ ਹੈ। ਤੇ ਆਪਣੋ ਰਵੀ ਭਾਈ ਜੀ, ਇਹ ਰਵੀ ਭਾਈ ਜੀ ਸਾਥ ਕਰੋ ਗੱਲ ਕੋਈ ਬਾਤ। ਰਵੀ ਭਾਈ ਜੀ ਸੁਣਾਓ ਕੋਈ ਕਿੱਤੀ ਕੀ ਹੋਗੀ ਕਿੱਲੇ ਕੀ?
ਹੋ ਜਾਏਗੀ ਸੱਤਰ ਕਮਣ ਕਿੱਲੇ ਕੀ।
ਹੋ ਜਾਏਗੀ ਸੱਤਰ ਮਣ?
ਹਾਂ।
ਚੱਲ ਫੇਰ ਠੀਕ ਹੈ।
ਲੈ ਦੂਸਰੀ ਪੱਖੇ ਵੜ ਚੁੱਕੀ ਆਪਣੀ ਕੰਬਾਈਨ। ਆ ਇੰਨਾ ਰਹਿ ਗਈ ਵਾ ਆਪਣੇ ਟਾਲੀ ਦਿਖਣ ਵਾਲੀ, ਟਾਲੀ ਤੱਕ ਆਪਣੀ ਗਿਆਰਾਂ ਕਿੱਲਾ। ਲਿਓ ਜੀ ਦੇਖੋ ਕਿਵੇਂ ਸੁਲਟਾ ਉਲਟਾ ਕਾਟਦੀ ਜਾਣ ਲਾ ਰਹੀ ਹੈ। ਓਮ ਫੋ ਲੈ ਜਸਮਾ ਕਿਤੇ ਤਿੰਨ ਕਿੱਲਾ ਕਿਉਂ ਗਿਰਾ ਹੈ?
ਦੇਖਤਾ ਦੇਖਤਾ ਹੀ ਥਰਾ ਆਪਾਂ ਵੜ ਗਏ ਇੱਲਾ ਕਹਿ ਰਹਾ ਮੈਂ ਪਰਲੋ ਕਰੀਏ ਆ ਫਿਨਿਸ਼। ਉਹ ਦੇਖ ਲਓ, ਤੁਹਾਨੂੰ ਦਿਖਾ ਦਿਆਂ, ਉਹ ਵੀ ਕਰ ਦਿਓ ਫਿਨਿਸ਼, ਉਹ ਵੀ ਕਰ ਦਿਓ। ਅਬ ਆ ਗਿਆ ਇਮ ਇਉਂ ਬਾਤ ਬਾਰੀ ਹੈ ਇੰਗੀ ਤੇ ਆਪਣੀ ਟਰਾਲੀ ਬਾ ਬਿਨ ਕਰ ਜਾਣ ਲੱਗ ਰਹੀ ਹੈ ਭਈਓ। ਆਪਾਂ ਭਈਓ ਸਿੱਧੀ ਮੰਡੀ ਪੁਗਾ ਦੀ। ਸਹੀ ਕੰਮ ਕਰਿਓ ਨਹੀਂ? ਹਾਂ, ਆਪਾਂ ਕੰਮ ਕਰਾ ਵਧੀਆ ਕਰਾਂ ਭਈਓ, ਸਿੱਧੀ ਬਾਜ਼ਾਰ ਮੈਂ ਪੁਗਾ ਦੀ ਕਣਕ ਹੈ। ਹੋਰ ਸੱਠ ਮਣ ਕਿੱਲੇ, ਸੱਤਰ ਮਣ ਕਿੱਲੇ ਕੀ ਹੋਣ ਲੱਗ ਰਹੀ, ਮੁੱਕਾ ਹੀ ਕੋਣੀ ਕੰਨੇ ਰਵੇ ਬਈ ਜੀ। ਇਹ ਤੇ ਕੀ ਆਪਾਂ ਕਹਿ ਲੈ ਦੇਣੀਆਂ ਨੇਰੀਆਂ ਕੇ ਕਿਸੋ ਲੈਣਾ ਆਪਾਂ
और भाइयों डेढ़ किलो बिना वाट दी, किलो किन्ना वाट दी और थोड़े से क्या रोका भाइयों। आ, एक ट्राली पूरी होगी तकड़ी
ਡੱਡਾ ਵੀ ਪਰ
है।
ਡੱਡਾ ਵੀ ਪਰ
अजे रह गया अपना भाइयों ढाई सात एक किला रहेगी भाइयों।
ਆਪ ਆਪਣਾ ਬਾਪੂ ਕੇ ਬਾਜ਼ਾਰ ਆਪਾਂ ਕਰਾਂਗੇ ਨੰਬਰ ਵਾਲੀ ਕਿਤੇ ਤੋਂ।
चाह आ गई।
Yo what's up guys,
yo yo
ये गाइस हमारी टकली है।
नहीं तो किन्ने शराब तो फिर हम ना होता।
ਆਪ ਗਈ ਹਾਂ, ਆਪ ਗਈ ਮੈਂ
आज बेलो हो, आज बेलो हो
नहीं तो आयो कद पहले पहले मैं आगे दिखी कोनी।
थे गया रो आ गयो।
ਤੋਰੀ ਨਹੀਂ ਤੇ ਗਿਆ ਮੈਂ।
पानी के पे बट।
ड्राइवर साहब जी देख लो, फुल एंजॉय करता हुआ आई भाई, हैवी ड्राइवर है।
hi fi driver
और आगे अपने कृपैन जी,
करपैन है साले, करपैन है
नहीं यार कृपैन कृपैन नहीं रहेगी। ते भैया अपना इंप देख लो दस इंची है।
रात है तो भाइयों इन्ना है गया कंपैन बेचारी खराब होगी। आ दूसरा कर गया कंपैन खराब होगी और आपने अजे चल आना रही है भगवान का सुख हो। उसका दो घंटा लाग जाएगा बढ़न में। लो जी ड्राइवर देखो जी, तीसरी ट्राली चली है भाइयों। ये दो ट्राली आपने पहुंचा दी घरे, एक बाजार गई है, एक घरे उड़ गई। और आपने कंबाइन चलना रही बाहरी और ट्रैक्टर अपना रहेगा इतनी दूर। साढ़े सामने पे बोल ले, छोड़ी छोड़ दे छोड़ दे छोड़ दे छोड़ दे छोड़ लल्ला छोड़ दे
ਖੜੇ ਜੀ ਕਿਲੋ
लल्ला छोड़ दे। लो
ਠਾ ਮੁੰਡੇ ਦੇ ਠਾ ਮੁੰਡਾ ਠਾ ਮੁੰਡਾ।
ठा गुंडा ठा। कणक बाढ़ता बाढ़ता भाई हो गई रात। वो अपना चंदा मामा भाइयों ब्लॉग किया लाइक कमेंट करके जरूर बताया करो, वीडियो ने शेयर कर दिया करो भाइयों। लो जी।